ਫਾਂਸੀ ਤੋਂ ਡਰਦਾ ਪ੍ਰਵਾਸੀ ਮਜ਼ਦੂਰ ਜੇ*ਲ ਦੇ ਵਿੱਚ ਬੈਠਾ ਪਾ ਰਿਹਾ ਦੁਹਾਈਆਂ, ਕਹਿੰਦਾ ਇਹ ਸਾਰਾ ਕੁਝ ਮੈਂ ਇਸ ਬੰਦੇ ਦੇ ਕਹਿਣ ਉੱਤੇ ਕੀਤਾ ਹੈ, ਮੇਰੀ ਕੋਈ ਗਲਤੀ ਨਹੀਂ ਹੈ। ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੀ ਹੋ ਕਿ ਪੰਜ ਸਾਲ ਦਾ ਹਰਵੀਰ, ਜਿਸ ਦੀ ਕਿ ਹੱਤਿਆ ਤੋਂ ਬਾਅਦ ਸਾਰੇ ਪੰਜਾਬੀ ਭਾਈਚਾਰੇ ਦੇ ਵਿੱਚ ਅੱਤ ਦਾ ਰੋਸ ਹੈ ਪ੍ਰਵਾਸੀਆਂ ਦੇ ਲਈ, ਉੱਥੇ ਹੀ ਪ੍ਰਵਾਸੀਆਂ ਨੂੰ ਕਈ ਥਾਵਾਂ ਤੇ ਦੁਕਾਨਾਂ ਤੇ ਮਕਾਨ ਖਾਲੀ ਕਰਨ ਦੀ ਜਿਹੜੀ ਹੈ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਕਿਹਾ ਹੈ ਕਿ ਆਪਣਾ ਕੰਮਕਾਰ ਇੱਥੋਂ ਬੰਦ ਕਰਕੇ ਤੁਸੀਂ ਇੱਥੋਂ ਜਾ ਸਕਦੇ ਹੋ। ਤੁਹਾਨੂੰ ਦੱਸਣਾ ਚਾਹਾਂਗੇ ਕਿ ਲਗਾਤਾਰ ਜਿੱਥੇ ਪ੍ਰਵਾਸੀਆਂ ਦੇ ਖਿਲਾਫ ਮੋਰਚੇ ਵੀ ਕੱਢੇ ਜਾ ਰਹੇ ਨੇ, ਕਿਹਾ ਜਾ ਰਿਹਾ ਹੈ ਕਿ ਇਹਨਾਂ ਪ੍ਰਵਾਸੀਆਂ ਨੂੰ ਇੱਥੋਂ ਵਾਪਸ ਭੇਜਿਆ ਜਾਏ, ਇਹਨਾਂ ਪ੍ਰਵਾਸੀਆਂ ਨੂੰ ਜਿਹੜਾ ਹੈ ਆਪਣੇ ਦੇਸ਼ ਵਾਪਸ ਜਾਣ ਦਿੱਤਾ ਜਾਵੇ। ਇਦਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਭ ਦੇ ਸਾਹਮਣੇ ਹੀ ਨੇ। ਤੁਹਾਨੂੰ ਦੱਸ ਦਈਏ ਕਿ ਪੰਜ ਸਾਲ ਦਾ ਹਰਵੀਰ, ਜਿਸ ਦਾ ਕਿ ਇੱਕ ਪ੍ਰਵਾਸੀ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹਰ ਇੱਕ ਪੰਜਾਬੀ ਜਿਹੜਾ ਹੈ ਪ੍ਰਵਾਸੀਆਂ ਦਾ ਵਿਰੋਧ ਕਰ ਰਿਹਾ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਮੁਲਜ਼ਮ ਦੀ ਜਿਹੜੀ ਹੈ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਉਸ ਪ੍ਰਵਾਸੀ ਨੇ ਪੁਲਿਸ ਕਸਟਡੀ ਦੇ ਵਿੱਚ ਆਖਿਆ ਜਾ ਰਿਹਾ ਹੈ ਕਿ ਆਪਣਾ ਜੁਰਮ ਜਿਹੜਾ ਹੈ ਕਬੂਲ ਕੀਤਾ ਹੈ ਤੇ ਇਹ ਵੀ ਦੱਸਿਆ ਹੈ ਕਿ ਕਿਸ ਤਰ੍ਹਾਂ ਉਸਨੇ ਉਸ ਬੱਚੇ ਨੂੰ ਮਾਰਿਆ ਹੈ। ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦੇ ਨਾਲ ਜ਼ਿਆਦਾਤਰ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਇੱਕ ਦੋ ਵਾਰ ਉਸ ਬੱਚੇ ਨੂੰ ਜਿਹੜਾ ਹੈ ਮਿਲਿਆ ਸੀ, ਹਾਲਾਂਕਿ ਪਿਆਰ ਨਾਲ ਉਸ ਬੱਚੇ ਨੂੰ ਹੈਲੋ ਵੀ ਕੀਤਾ ਸੀ ਤੇ ਉਸ ਬੱਚੇ ਦੇ ਨਾਲ ਜੋ ਵੀ ਹੋਇਆ ਉਹ ਸਾਰਾ ਕੁਝ ਉਸ ਦਾ ਆਪਣਾ ਹੀ ਸੀ। ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦੇ ਨਾਲ ਜੋ ਕੁਝ ਹੋਇਆ ਉਹ ਸਾਰਾ ਕੁਝ ਇਸਨੇ ਆਪਣੇ ਕਹਿਣ ਤੇ ਹੀ ਕੀਤਾ, ਆਪਣੀ ਮਨਮਰਜ਼ੀ ਦੇ ਨਾਲ ਕੀਤਾ। ਤੁਹਾਨੂੰ ਦੱਸ ਦਈਏ ਕਿ ਉਸ ਬੱਚੇ ਦੇ ਨਾਲ ਪਹਿਲਾਂ ਤੇ ਗਲਤ ਕੰਮ ਕੀਤਾ ਗਿਆ ਤੇ ਉਸ ਬੱਚੇ ਦੇ ਨਾਲ ਜਿਹੜਾ ਹੈ ਜ਼ਬਰ ਜਨਾਹ ਕਰਨ ਤੋਂ ਬਾਅਦ ਉਸ ਤੋਂ ਬਾਅਦ ਉਸ ਬੱਚੇ ਨੂੰ ਘਰ ਤੱਕ ਛੱਡਣ ਵੀ ਆਇਆ, ਜਿਸ ਤਰ੍ਹਾਂ ਕਿ ਆਪਾਂ ਸਾਰੇ ਵੇਖ ਹੀ ਰਹੇ ਹਾਂ ਸੀਸੀਟੀਵੀ ਦੇ ਵਿੱਚ। ਤੇ ਉਹ ਬੱਚਾ ਕਾਫੀ ਜ਼ਿਆਦਾ ਰੋ ਰਿਹਾ ਸੀ ਕਿਉਂਕਿ ਉਸ ਦੇ ਨਾਲ ਇੰਨਾ ਜ਼ਿਆਦਾ ਧੱਕਾ ਹੋਇਆ ਸੀ, ਉਸ ਦੇ ਗੁਪਤ ਅੰਗ ਦੇ ਵਿੱਚੋਂ, ਬੈਕ ਦੇ ਵਿੱਚੋਂ ਖੂਨ ਜ਼ਿਆਦਾ ਨਿਕਲ ਰਿਹਾ ਸੀ ਤੇ ਉਸ ਬੱਚੇ ਦੀ ਬੋਲਤੀ ਇਸ ਕਰਕੇ ਬੰਦ ਕਰ ਦਿੱਤੀ ਗਈ ਕਿਉਂਕਿ ਮੁਲਜ਼ਮ ਨੂੰ ਇੰਜ ਸੀ ਵੀ ਸ਼ਾਇਦ ਕਿਤੇ ਮੇਰਾ ਭੇਦ ਨਾ ਖੁੱਲ ਜਾਵੇ ਤੇ ਉਸ ਬੱਚੇ ਨੂੰ ਉਸਨੇ ਮਾਰਨਾ ਹੀ ਬਿਹਤਰ ਸਮਝਿਆ ਤੇ ਉਸ ਦੀ ਜਿਹੜੀ ਹੈ ਪਾਈ ਹੋਈ ਡੋਰ ਦੇ ਨਾਲ ਉਸ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਸੀਸੀਟੀਵੀ ਫੋਟੋਜ਼ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਜਾ ਸਕਦਾ ਹੈ, ਸੋ ਕਾਫੀ ਦਰਿੰਦਗੀ ਭਰੀ, ਜਿਵੇਂ ਆਪਾਂ ਕਹਿ ਲਈਏ ਵੀ ਸਾਰੀਆਂ ਜਿਹੜੀਆਂ ਹੱਦਾਂ ਨੇ ਉਹ ਪਾਰ ਕਰ ਦਿੱਤੀਆਂ ਗਈਆਂ ਇਸ ਦਰਿੰਦੇ ਦੇ ਵੱਲੋਂ। ਸੋ ਉਸ ਮਾਸੂਮ ਦੇ ਕਤਲ ਤੋਂ ਬਾਅਦ ਕਾਫੀ ਲੋਕ ਜਿਹੜੇ ਨੇ ਜਾਗਰੂਕ ਹੋ ਚੁੱਕੇ ਨੇ, ਪ੍ਰਵਾਸੀਆਂ ਦੇ ਖਿਲਾਫ ਮੋਰਚੇ ਜਿਹੜੇ ਨੇ ਕੱਢੇ ਜਾ ਰਹੇ ਨੇ। ਹਰ ਕੋਈ ਜਿਹੜਾ ਹੈ ਪ੍ਰਵਾਸੀਆਂ ਦੇ ਖਿਲਾਫ ਗੁੱਸੇ ਨਾਲ ਭਰਿਆ ਹੋਇਆ ਹੈ, ਹਰ ਕੋਈ ਜਿਹੜਾ ਹੈ ਪ੍ਰਵਾਸੀਆਂ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਦਾ ਪਿਆ ਹੈ। ਤੋ ਕਿਤੇ ਨਾ ਕਿਤੇ ਤੁਹਾਨੂੰ ਦੱਸ ਦਈਏ ਕਿ ਉਸ ਮੁਲਜ਼ਮ ਨੇ ਪੁਲਿਸ ਕਸਟਡੀ ਦੇ ਵਿੱਚ ਆਪਣਾ ਜੁਰਮ ਜਿਹੜਾ ਹੈ ਕਬੂਲ ਕਰ ਲਿਆ ਤੇ ਉਸਨੇ ਵੀ ਦੱਸਿਆ ਹੈ ਕਿ ਸਾਰਾ ਕੁਝ ਉਸਦੀ ਮਨਮਰਜ਼ੀ ਦੇ ਨਾਲ ਹੋਇਆ, ਹਾਲਾਂਕਿ ਕੋਈ ਨਿੱਜੀ ਦੁਸ਼ਮਣੀ ਜਿਹੜੀ ਹੈ ਉਸਦੀ ਨਹੀਂ ਰਹੀ ਸੀ, ਪਰ ਫਿਰ ਵੀ ਜੋ ਕੁਝ ਹੋਇਆ ਉਹ ਉਸਨੇ ਆਪਣੀ ਮਰਜ਼ੀ ਨਾਲ ਕੀਤਾ ਹੈ। ਬੱਚੇ ਨਾਲ ਜ਼ਬਰ ਜਨਾਹ ਕਰਨ ਤੋਂ ਬਾਅਦ ਉਸਦੀ ਹੱਤਿਆ ਕੀਤੀ ਗਈ ਹੈ, ਜਿਸ ਤਰ੍ਹਾਂ ਕਿ ਉਸ ਨੇ ਆਪਣਾ ਜ਼ੁਰਮ ਕਬੂਲਿਆ ਤੇ ਉਸਨੇ ਇਹ ਵੀ ਗੱਲ ਦੱਸੀ ਹੈ ਕਿ ਉਸਦੇ ਮਾਪਿਆਂ ਨਾਲ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਸੀ, ਹਾਲਾਂਕਿ ਬੱਚੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ ਸੀ, ਪਰ ਜੋ ਕੁਝ ਹੋਇਆ ਉਹ ਕੇਵਲ ਇੱਕ ਇੱਕ ਹਵਸ ਦੇ ਕਰਕੇ ਹੋਇਆ, ਜਾਂ ਫਿਰ ਇੰਜ ਕਹਿ ਲਈਏ ਵੀ ਜੋ ਕੁਝ ਉਸਨੇ ਆਪਣੀ ਮਨਮਰਜ਼ੀ ਨਾਲ ਕੀਤਾ, ਇੱਕ ਬੱਚੇ ਦੇ ਨਾਲ ਜੋ ਜ਼ੁਲਮ ਕੀਤਾ, ਉਸਦੀ ਹੱਤਿਆ ਕੀਤੀ, ਉਹ ਵੀ ਉਸਨੇ ਆਪਣੇ ਹੀ ਕਹਿਣ ਦੇ ਉੱਤੇ ਆਪਣੀ ਹੀ ਮਨਮਰਜ਼ੀ ਦੇ ਨਾਲ ਕੀਤਾ, ਜੋ ਬਹੁਤ ਗਲਤ ਹੋਇਆ। ਹੁਣ ਲੋਕ ਇਸ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰ ਰਹੇ ਨੇ। ਹਾਲਾਂਕਿ ਪਰਿਵਾਰ ਵਾਲਿਆਂ ਨੇ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਹੈ ਕਿ ਸਾਡੇ ਸਾਹਮਣੇ ਇੱਕ ਵਾਰੀ ਇਸ ਨੂੰ ਲੈ ਆਓ ਤੇ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਾਡੇ ਮਾਸੂਮ ਬੱਚੇ ਦਾ ਕੀ ਕਸੂਰ ਸੀ। ਹਾਲਾਂਕਿ ਇਹ ਜਾਣਕਾਰੀ ਉਹ ਮੰਗ ਰਹੇ ਨੇ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਪੁਲਿਸ ਕਸਟਡੀ ਦੇ ਵਿੱਚ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਅਗਲੀ ਜਿਹੜੀ ਜਾਣਕਾਰੀ ਹੈ ਪੁਲਿਸ ਇਸ ਤੋਂ ਜੁਟਾਉਣ ਦੇ ਵਿੱਚ ਲੱਗੀ ਹੋਈ ਹੈ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।